ਦੇ ਭਾਗੀ ਆਪਾਂ ਬਣ ਸਕਦੇ ਹਾਂ ਜੀ। ਕਹਿੰਦਾ, ਜ਼ਹਿਰਾਂ ਬੀਜ ਬੀਜ ਕੇ ਉਗਾਈਆਂ ਫਸਲਾਂ, ਫਸਲਾਂ ਵੀ ਜ਼ਹਿਰ ਨੇ ਗਵਾਈਆਂ ਨਸਲਾਂ, ਗਊਆਂ ਮੱਝਾਂ ਫੁੱਲ ਕੀਤੀਆਂ ਤਰੇੜ ਜੀ, ਟੀਕਿਆਂ ਤੇ ਗਿੱਝ ਪਈਆਂ ਦੁੱਧ ਦੇਣ ਜੀ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਅੱਜ ਸਾਹਿਬ ਕਮਾਲ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਜਨਮ ਦਿਹਾੜੇ ਦੀ ਆਪ ਸਭ ਸੰਗਤਾਂ ਨੂੰ ਲੱਖ ਲੱਖ ਵਧਾਈ ਹੋਵੇ ਜੀ। ਤੇ ਨਾਲ ਹੀ ਸਾਡਾ ਚੈਨਲ Ruhani punjab ਆਪ ਸਭ ਜੀਆਂ ਨੂੰ ਕਣਕਵਾਲ ਭੰਗੂਆਂ ਵਿਖੇ ਲੈ ਕੇ ਆਏ ਜੀ, ਜਿੱਥੇ ਆਗਾਜ਼ ਵੈਲਫੇਅਰ ਕਲੱਬ ਵੱਲੋਂ ਖੂਨਦਾਨ ਕੈਂਪ ਲਗਾਇਆ ਗਿਆ ਹੈ, ਜੋ ਮਾਨਵਤਾ ਦੀ ਸੇਵਾ ਦੇ ਲਈ ਬਹੁਤ ਵੱਡਾ ਉਪਰਾਲਾ ਹੈ ਜੀ। ਸੋ ਸਾਡੀ ਸਾਰੇ ਹੀ ਸਰੋਤਿਆਂ ਨੂੰ ਬੇਨਤੀ ਹੈ ਕਿ ਜਿੰਨਾ ਹੋ ਸਕੇ ਵੱਧ ਤੋਂ ਵੱਧ ਇਸ ਆਗਾਜ਼ ਵੈਲਫੇਅਰ ਕਲੱਬ ਨਾਲ ਰਲ ਕੇ ਇਹਨਾਂ ਦੀ ਵੱਧ ਤੋਂ ਵੱਧ ਸਹਾਇਤਾ ਕੀਤੀ ਜਾਵੇ, ਤਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਇਹ ਆਪਣੇ ਕਾਰਜ ਇਸੇ ਤਰ੍ਹਾਂ ਹੀ ਨਿਰੰਤਰ ਰੱਖ ਸਕਣ। ਸੋ ਅਸੀਂ ਆਪਣੇ ਚੈਨਲ Ruhani punjab ਰਾਹੀਂ ਆਪ ਸਭ ਸੰਗਤਾਂ ਨੂੰ ਇਸ ਖੂਨਦਾਨ ਕੈਂਪ ਦੀ ਪੂਰੀ ਜਾਣਕਾਰੀ ਦੇਵਾਂਗੇ ਤੇ ਸਾਡੀ ਬੇਨਤੀ ਹੈ ਜੀ ਤੇ ਕਿ ਸਾਡੇ ਇਸ ਚੈਨਲ ਨੂੰ ਵੱਧ ਤੋਂ ਵੱਧ ਲਾਇਕ, ਸ਼ੇਅਰ ਤੇ ਸਬਸਕ੍ਰਾਈਬ।
ਵੇਸ ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਸੱਚੇ ਪਾਤਸ਼ਾਹ ਦੇ ਜਨਮ ਦਿਹਾੜੇ ਨੂੰ ਮੁੱਖ ਰੱਖਦੇ ਹੋਏ ਟੀਮ ਆਗਾਜ਼ ਵੈਲਫੇਅਰ ਕਲੱਬ ਪਿੰਡ ਕਣਕਵਾਲ ਭੰਗੂਆਂ ਵੱਲੋਂ ਜੋੜ ਮੇਲੇ ਨੂੰ ਸਮਰਪਿਤ ਇਸ ਵਾਰ ਫੇਰ ਦੂਸਰਾ ਵਿਸ਼ਾਲ ਖੂਨਦਾਨ ਕੈਂਪ ਲਗਾਇਆ ਗਿਆ ਜੀ। ਤੇ ਬਹੁਤ ਬਹੁਤ ਧੰਨਵਾਦ ਕਰਦੇ ਅਸੀਂ ਸਾਡੀ ਸਮੁੱਚੀ ਟੀਮ ਦਾ, ਸਾਡੇ ਵਰਕਰ ਸਾਹਿਬਾਨਾਂ ਦਾ, ਜਿਨ੍ਹਾਂ ਨੇ ਬਹੁਤ ਵੱਡਾ ਯੋਗਦਾਨ ਆਪਣਾ ਕੀਮਤੀ ਖੂਨ ਦਾ ਕਤਰਾ ਦੇ ਕੇ ਔਰ ਕਿਸੇ ਦੀ ਜ਼ਿੰਦਗੀ ਬਚਾਉਣ ਦਾ ਜਿਹੜਾ ਬਹੁਤ ਵੱਡਾ ਉੱਦਮ ਉਪਰਾਲਾ ਕੀਤਾ ਗਿਆ ਪਿੰਡ ਕਣਕਵਾਲ ਭੰਗੂਆਂ ਦੇ ਨੌਜਵਾਨ ਵੀਰਾਂ ਵੱਲੋਂ ਔਰ ਟੀਮ ਆਗਾਜ਼ ਵੱਲੋਂ। ਸੋ ਬਹੁਤ ਬਹੁਤ ਸ਼ੁਕਰੀਆ ਜੀ। ਔਰ ਸਾਡੇ ਹਰੀ ਸਿੰਘ ਜੀ ਸੋਢੀ, ਇਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਦਾ ਤਹਿ ਦਿਲੋਂ ਸ਼ੁਕਰੀਆ।
ਹਾਂਜੀ ਬਾਈ ਜੀ, ਕਿੰਨੇ ਟਾਈਮ ਤੋਂ ਬਲੱਡ ਦਾਨ ਕਰ ਰਹੇ ਹੋ?
ਵੀਰ ਜੀ, ਮੈਂ ਦੂਜੀ ਵਾਰ ਆਇਆ।
ਹਾਂ, ਕਿਵੇਂ ਲੱਗਦਾ ਜੀ?
ਸਾਨੂੰ ਚੰਗਾ ਲੱਗਦਾ ਕਿਸੇ ਦੀ ਜਾਨ ਬਚ ਰਹੇ ਸਾਡੇ ਬਲੱਡ ਨਾਲ, ਵਧੀਆ ਲੱਗਦਾ ਜੀ।
ਬਾ- ਅਹ ਮਤਲਬ ਡਾਕਟਰ ਸਾਹਿਬਾਨਾਂ ਵੱਲੋਂ, ਸਾਰਿਆਂ ਵੱਲੋਂ ਪੂਰਾ ਸਹਿਯੋਗ ਹੈ?
ਹਾਂ ਜੀ, ਪ੍ਰ- ਪ੍ਰਬੰਧ ਵਧੀਆ, ਵਧੀਆ ਪਿਆਰ ਨਾਲ ਸਾਰੇ ਸਹਿਯੋਗ ਕਰ ਰਹੇ ਨੇ।
ਧੰਨਵਾਦ ਵੀਰ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਸਾਡੇ ਨਾਲ ਇਨਸਾਨੀਅਤ ਜਿੰਦਾਬਾਦ ਖੂਨਦਾਨ ਮਹਾਦਾਨ ਵੱਲੋਂ ਆਗਾਜ਼ ਵੈਲਫੇਅਰ ਕਲੱਬ ਪਿੰਡ ਕਣਕਵਾਲ ਭੰਗੂਆਂ, ਜਿੱਥੇ ਇਹ ਪ੍ਰਬੰਧ ਕੀਤਾ ਗਿਆ ਹੈ। ਸਾਡੇ ਨਾਲ ਮੈਡਮ ਜਸਵਿੰਦਰ ਕੌਰ ਜੀ ਨੇ। ਅਸੀਂ ਇਹਨਾਂ ਤੋਂ ਜਾਣਦੇ ਹਾਂ ਕਿ ਇਹਨਾਂ ਨੂੰ ਕਿਵੇਂ, ਕਿੱਥੋਂ ਇਹ ਅ, ਲੱਗਿਆ ਕਿ ਸਾਨੂੰ ਖੂਨਦਾਨ ਕਰਨਾ ਚਾਹੀਦਾ ਹੈ। ਮੈਡਮ ਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਮੈਡਮ ਜੀ, ਕਿੰਨੇ ਟਾਈਮ ਤੋਂ ਤੁਸੀਂ ਇਹਦੇ ਨਾਲ ਜੁੜੇ ਹੋ ਜੀ?
ਅ, ਵੈਸੇ ਤਾਂ ਦੋ ਤਿੰਨ ਸਾਲ ਹੋ ਗਏ ਜੀ, ਪਰ ਪਿਛਲੇ ਸਾਲ ਤੋਂ ਜ਼ਿਆਦਾ ਜੁੜੇ ਹੋਏ ਹਾਂ ਅਸੀਂ। ਪਿਛਲੇ ਸਾਲ ਵੀ ਮੈਂ ਆਈ ਸੀ, ਪਿਛਲੇ ਸਾਲ ਵੀ ਅ, ਪਿਛਲੇ ਸਾਲ ਵੀ ਖੂਨਦਾਨ ਕੀਤਾ ਸੀ, ਐਤਕੀ ਵੀ ਕੀਤਾ ਜੀ।
ਜੀ।
ਤੇ ਮੈਨੂੰ ਮਤਲਬ ਬਹੁਤ ਹੀ ਖੁਸ਼ੀ ਹੁੰਦੀ ਹੈ ਵੀ ਟੀਮ ਆਗਾਜ਼ ਨੇ ਐਡਾ ਵੱਡਾ ਉਪਰਾਲਾ ਕੀਤਾ ਸਾਡੇ ਪਿੰਡ ਲਈ, ਤੇ ਸਪੈਸ਼ਲੀ ਜਿਵੇਂ ਡਾਕਟਰ ਰਾਮ ਕੁਮਾਰ ਜੀ ਨੇ, ਇਹਨਾਂ ਨਾਲ ਸਾਰੀ ਟੀਮ ਬਹੁਤ ਸਹਿਯੋਗ ਦੇ ਕੇ ਹੀ ਇਹ ਕੰਮ ਨੇਪਰੇ ਚਾੜਦੇ ਨੇ ਪਿਛਲੇ ਸਾਲ ਤੋਂ ਹੀ ਲਾ ਕੇ। ਜਿਵੇਂ ਪਿੰਡ ਲਈ ਬਹੁਤ ਹੀ ਬਹੁਤ ਵਧੀਆ ਚੀਜ਼ ਹੋ ਰਹੀ ਹੈ। ਕਦੇ ਇਸ ਤੋਂ ਪਹਿਲਾਂ ਕਦੇ ਕਿਸੇ ਨੇ ਵੀ ਇਹ ਉਪਰਾਲਾ ਨਹੀਂ ਕੀਤਾ ਸੀ।
ਵੀ ਟੀਮ ਆਗਾਜ਼ ਦੀ ਬਦੌਲਤ ਹੀ ਹੈ ਜੋ ਬਲੱਡ ਡੋਨੇਸ਼ਨ ਕੈਂਪ ਲਾਇਆ।
ਮੈਡਮ, ਜਿਵੇਂ ਲੋਕ ਕਹਿੰਦੇ ਨੇ ਵੀ ਖੂਨਦਾਨ ਕਰਨ ਤੋਂ ਬਾਅਦ ਥੋੜੀ ਕਮਜ਼ੋਰੀ ਵਗੈਰਾ ਆ ਜਾਂਦੀ ਹੈ, ਕਦੇ ਮਹਿਸੂਸ ਹੋਇਆ?
ਨਹੀਂ ਜੀ ਨਹੀਂ, ਇਸ ਤਰ੍ਹਾਂ ਕੋਈ ਉਹ ਨਹੀਂ ਹੁੰਦਾ ਜੀ, ਬਿਲਕੁਲ ਇੱਕ ਨਾਰਮਲ ਚੀਜ਼ ਹੈ ਜੀ। ਕੁਝ ਵੀ ਐਵੇਂ ਕੋਈ ਕੁਝ ਵੀ ਫੀਲ ਨਹੀਂ ਹੁੰਦਾ ਵੀ ਆਪਣੇ ਅੰਦਰ ਕੋਈ ਜਾ ਰਿਹਾ, ਕੋਈ ਇਹੋ ਜਿਹੀ ਚੀਜ਼ ਨਹੀਂ, ਕੁਝ ਵੀ ਇਹੋ ਜਿਹੀ ਫੀਲਿੰਗ ਨਹੀਂ ਹੁੰਦੀ ਜੀ।
ਧੰਨਵਾਦ ਜੀ।
ਠੀਕ ਹੈ ਜੀ, thank you ਜੀ।
ਹਾਂਜੀ ਦੋਸਤੋ, ਖੂਨਦਾਨ ਕਰਨ ਵਾਲੇ ਵੀਰਾਂ ਦਾ ਸਨਮਾਨ ਜੋ ਕਿ ਬਹੁਤ ਜ਼ਰੂਰੀ ਹੈ, ਉਹ ਕੀਤਾ ਜਾ ਰਿਹਾ ਹੈ ਆਗਾਜ਼ ਵੈਲਫੇਅਰ ਵੱਲੋਂ ਜੀ। ਭੰਗੂਆਂ ਦੇ ਮੌਜੂਦਾ ਸਰਪੰਚ ਸਾਹਿਬ ਵੀ ਨੇ, ਇਹਨਾਂ ਤੋਂ ਵੀ ਮਤਲਬ ਪੁੱਛਦੇ ਆ ਵੀ ਇਹਨਾਂ ਨੂੰ ਕੀ ਮਹਿਸੂਸ ਹੁੰਦਾ। ਹਾਂਜੀ ਸਰਪੰਚ ਸਾਹਿਬ, ਕੀ ਲੱਗਦਾ ਜੀ
ਹਾਂਜੀ, ਬਹੁਤ ਵਧੀਆ ਜੀ।
ਕਿ ਐਵੇਂ ਦੇ ਪ੍ਰੋਗਰਾਮ ਹੋਣੇ ਚਾਹੀਦੇ ਨੇ?
ਹਾਂਜੀ, ਉਹ ਜੋ ਮੈਂ ਤਾਂ ਮੇਰੇ ਵੱਲੋਂ ਤਾਂ ਸਾਰੇ ਪੰਜਾਬ ਨੂੰ ਬੇਨਤੀ ਹੈ ਵੀ ਹਰ ਸਾਲ ਸਾਰੇ ਗੁਰੂ ਆਲਾ ਸਾਡੇ ਪਿੰਡ ਦੀ ਜਿਹੜੀ ਟੀਮ ਹੈ ਆਗਾਜ਼, ਇਹਨੇ ਮਤਲਬ ਸਭ ਤੋਂ ਪਹਿਲਾ ਕਦਮ ਚੁੱਕਿਆ ਹੈ ਜੋ ਗੁਰੂ ਗੋਬਿੰਦ ਸਿੰਘ ਦੇ ਦਿਹਾੜੇ ਨੂੰ ਮਨਾਉਂਦੇ ਹੋਏ ਸਾਡੇ ਪਿੰਡ ਦੇ ਵਿੱਚ ਦੂਸਰਾ ਵਿਸ਼ਾਲ ਖੂਨਦਾਨ ਕੈਂਪ ਲਗਾਇਆ ਹੈ। ਅਸੀਂ ਆਗਾਜ਼ ਟੀਮ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਤੇ ਸਾਡੀਆਂ ਸ਼ੁਭ ਸਾਵਾਂ ਸਭ ਦੁਆਵਾਂ ਇਹਨਾਂ ਦੇ ਨਾਲ ਨੇ। ਜੋ ਵੀ ਇਹ ਕਹਿਣਗੇ ਪਿੰਡ ਨਾਲ ਰਲ ਕੇ ਅਸੀਂ ਪਿੰਡ ਨਾਲ ਚੱਲ ਕੇ ਸਾਰੀਆਂ ਇਹਨਾਂ ਦੀਆਂ ਇੱਛਾ ਪੂਰੀਆਂ ਕਰਾਂਗੇ। ਸਾਡਾ ਸਾਥ ਹਮੇਸ਼ਾ ਆਗਾਜ਼ ਟੀਮ ਦੇ ਨਾਲ ਰਹੂਗਾ। ਵਾਹਿਗੁਰੂ।
ਤੁਸੀਂ ਮੌਜੂਦਾ ਸਰਪੰਚ ਹੋ ਜੀ, ਸਰਕਾਰ ਨੂੰ ਕੀ ਕਹਿਣਾ ਚਾਹੋਗੇ
ਕਾਹਦੇ ਬਾਰੇ ਜੀ?
ਵੀ ਖੂ ਜਿਵੇਂ ਇਹ ਪ੍ਰੋਗਰਾਮ ਹੁੰਦੇ ਨੇ ਜੀ?
ਨਹੀਂ, ਸਰਕਾਰ ਤਾਂ ਆਲਰੇਡੀ ਇਹਨਾਂ ਚੀਜ਼ਾਂ ਲਈ ਵਚਨਬੱਧ ਹੀ ਆ। ਸਰਕਾਰ ਤਾਂ ਕਹਿੰਦੀ ਆ ਵੀ ਵੱਧ ਤੋਂ ਵੱਧ ਡੋਨੇਟ ਕਰੋ, ਖੂਨ ਡੋਨੇਟ ਕਰੋ, ਸੇਵਾਵਾਂ ਦੇਵੋ, ਆਪਦਾ ਮੈਡੀਕਲ ਸਹੂਲਤ ਮੈਡੀਕਲ ਕੈਂਪ ਵੱਧ ਤੋਂ ਵੱਧ ਲਵਾਓ। ਮ- ਅੱਜ ਵੀ ਸਾਡੀ ਗੱਲ ਹੋਈ ਆ ਮੰਤਰੀ ਸਾਹਿਬ ਨਾਲ, ਉਹਨਾਂ ਨੇ ਵੀ ਕਿਹਾ ਵੀ ਤੁਸੀਂ ਉਪਰਾਲੇ ਕਰੋ। ਇਹ ਇੱਕ ਅੱਜ ਸਵੇਰੇ, ਹੁਣ ਸਵੇਰੇ ਸਵੇਰੇ ਆਏ ਸੀਗੇ ਦੌਲਾ ਸਿੰਘ ਵਾਲੇ ਮੰਤਰੀ, ਉਹ ਕਹਿੰਦੇ ਵੀ ਤੁਸੀਂ ਸੱਠ ਸਾਲ ਤੋਂ ਪੰਜਾਹ ਸਾਲ ਤੋਂ ਉੱਪਰ ਬਜ਼ੁਰਗਾਂ ਦਾ ਕੈਂਸਰ ਚੈੱਕਅਪ ਕਰਾਓ ਵੀ ਜਿਹਨੂੰ ਪਹਿਲੀ ਸਟੇਜ ਆ ਉਹਦਾ ਇਲਾਜ ਦਸ ਪੰਦਰਾਂ ਹਜ਼ਾਰ ਨਾਲ ਆ, ਵੀ ਅਸੀਂ ਉਦੋਂ ਉਪਰਾਲਾ ਕਰਦੇ ਆ ਜਦੋਂ ਉਹ ਚੌਥੀ ਸਟੇਜ ਤੇ ਪਹੁੰਚ ਜਾਂਦਾ।
ਜੀ।
ਅੱਜ ਅੱਜ ਸਵੇਰੇ ਸਵੇਰੇ ਮੰਤਰੀ ਸਾਹਿਬ ਨੇ ਸਾਨੂੰ ਕਿਹਾ ਵੀ ਤੁਸੀਂ ਪੰਜਾਹ ਸੱਠ ਸਾਲ ਤੋਂ ਉੱਪਰਲੇ ਬਜ਼ੁਰਗਾਂ ਦੇ ਸੱਠ ਸਾਲ ਤੋਂ ਇੱਕ ਵਾਰੀ ਤੁਸੀਂ ਉਹਨਾਂ ਦਾ ਕ- ਜਿਹੜਾ ਕੈਂਸਰ ਦਾ ਚੈੱਕਅਪ ਦਾ ਕੈਂਪ ਜ਼ਰੂਰ ਲਵਾਓ ਪਿੰਡ ਦੇ ਵਿੱਚ।
ਧੰਨਵਾਦ ਜੀ ਸਰਪੰਚ ਸਾਹਿਬ।
Thank you ਜੀ।
ਹਾਂਜੀ, ਹੁਣ ਸਨਮਾਨ ਸਾਡੇ ਸਤਿਕਾਰਯੋਗ ਮੈਡਮ ਜਸਵਿੰਦਰ ਕੌਰ ਜੀਆਂ ਦਾ ਇਸ ਖੂਨਦਾਨ ਦੇ ਵਿੱਚ ਆਪਣਾ ਅਣਮੁੱਲਾ ਯੋਗਦਾਨ ਦੇਣ ਦੇ ਲਈ ਧੰਨਵਾਦ ਜੀ। ਹਾਂਜੀ ਦੋਸਤੋ, ਸਨਮਾਨ ਦੇ ਨਾਲ ਨਾਲ ਸਾਡਾ ਦਿਲੋਂ ਧੰਨਵਾਦ ਉਹਨਾਂ ਡਾਕਟਰ ਸਾਹਿਬਾਨਾਂ ਦਾ, ਪੂਰੀ ਆਗਾਜ਼ ਟੀਮ ਦਾ, ਜਿਨ੍ਹਾਂ ਨੇ ਆਪਣੇ ਕੀਮਤੀ ਸਮੇਂ ਦੇ ਵਿੱਚੋਂ ਬਹੁਤ ਹੀ ਅਣਮੁੱਲਾ ਸਮਾਂ ਕੱਢ ਕੇ ਇਸ ਬਹੁਤ ਹੀ ਵੱਡੇ ਮਹਾਂਪਰਬ ਜਿਹਨੂੰ ਕਹਿ ਸਕਦੇ ਹਾਂ, ਕਿਉਂਕਿ ਮਨੁੱਖਤਾ ਦੀ ਜਾਨ ਤੋਂ ਉੱਤੋਂ ਦੀ ਕੋਈ ਚੀਜ਼ ਨਹੀਂ ਹੁੰਦੀ, ਆਪਣਾ ਯੋਗਦਾਨ ਇਸ ਦੇ ਵਿੱਚ ਪਾ ਰਹੇ ਨੇ ਅਤੇ ਬਹੁਤ ਹੀ ਅੱਛੀਆਂ ਸੇਵਾਵਾਂ ਨੇ ਜਿਹੜੀਆਂ ਉਹ ਲੋਕਾਂ ਨੂੰ ਪ੍ਰਦਾਨ ਕਰ ਰਹੇ ਨੇ। ਪਰਮਾਤਮਾ ਇਹਨਾਂ ਨੂੰ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਬਖਸ਼ੇ ਅਤੇ ਆਪਣੇ ਜੋ ਵੀ ਮਨੋਰਥ ਨਾਲ ਇਹ ਮੇਰੇ ਵੀਰ ਅਤੇ ਜੋ ਸਾਡੇ ਡਾਕਟਰ ਸਾਹਿਬਾਨ ਇਸ ਜਗ੍ਹਾ ਪਹੁੰਚੇ ਨੇ, ਉਹਨਾਂ ਦੀ ਹਰ ਮਨੋਕਾਮਨਾ ਵੀ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਪੂਰੀ ਕਰਨ। ਸੋ ਧੰਨਵਾਦ ਹੈ ਜੀ ਸਾਡੇ ਚੈਨਲ Ruhani Punjab ਵੱਲੋਂ ਇਹਨਾਂ ਦਾ।
ਬਹੁਤ ਬਹੁਤ ਧੰਨਵਾਦ ਜੀ, ਬਹੁਤ ਬਹੁਤ ਧੰਨਵਾਦ ਜੀ।
ਹਾਂਜੀ, ਸਾਡੇ ਨਾਲ ਮਾਤਾ ਜੀ ਨੇ, ਖੂਨ ਦੇ ਕੇ ਹਟੇ ਨੇ। ਹਾਂਜੀ ਮਾਤਾ ਜੀ, ਕਿਵੇਂ ਲੱਗਦਾ ਹੈ?
ਠੀਕ, ਬਹੁਤ ਵਧੀਆ ਲੱਗ
ਕਿਸੇ ਦਾ ਜੀ ਆਪਣਾ ਧੰਨਵਾਦ ਜੀ।
ਭਲਾ ਹੋ ਜੇ, ਕੋਈ ਨੁਕਸਾਨ ਨਹੀਂ ਹੁੰਦਾ।
ਠੀਕ ਹੈ, ਕੋਈ ਦਿੱਕਤ ਨਹੀਂ, ਅੱਗੇ ਤੋਂ ਵੀ ਕਰੋਗੇ? ਬਾਈ ਜੀ, ਖੂਨ ਦੇਣ ਆਏ ਹੋ?
ਹਾਂਜੀ ਹਾਂਜੀ।
ਅਹ ਪਹਿਲਾਂ ਵੀ ਕਦੇ ਦਿੱਤਾ ਹੈ?
ਪਹਿਲਾਂ ਕਈ ਵਾਰ ਜਿੱਥੇ ਲੋੜਵੰਦ ਪਰਿਵਾਰ ਨੂੰ ਲੋੜ ਹੁੰਦੀ ਸੀਗੀ, ਫੋਨ 'ਤੇ ਚਲੇ ਜਾਂਦੇ ਸੀਗੇ ਵੀ ਉੱਥੇ ਜਾ ਕੇ ਆਪਦੇ ਜੋ ਵੀ ਹੋਰ ਕੋਈ ਜਨਰੇਸ਼ਨ ਦਾ ਨਵਾਂ ਯੰਗੈਸਟ ਸੀ, ਉਹਨੂੰ ਵੀ ਕਹਿ ਦਿੰਦੇ ਸੀਗੇ ਵੀ ਹੈਲਪ ਕਿਸੇ ਦੀ ਆਪਾਂ ਲੋੜਵੰਦ ਦੀ ਜ਼ਰੂਰ ਕਰੀਏ।
ਇਹ ਭਾਵਨਾ ਕਦੋਂ ਆਈ ਜੀ?
ਭਾਵਨਾ ਜੀ ਬਸ ਅਸੀਂ ਪਹਿਲਾਂ ਧਰਮ ਨਾਲ ਹੀ ਜੁੜੇ ਹੋਏ ਆਂਗੇ, ਸੇਵਾ ਕਰਨ ਦਾ ਸਾਨੂੰ ਸ਼ੌਂਕ ਹੈਗਾ ਅਤੇ ਮਾਲਕ ਵੱਲੋਂ ਜਜ਼ਬਾ ਵੀ ਅਸੀਂ ਕਰੀਏ।
ਧੰਨਵਾਦ ਵੀਰੇ।
ਬਹੁਤ ਵੱਡਾ ਜਿਗਰਾ ਸਾਡੇ ਭਰਾ ਦਾ, ਇਹ ਜਿਗਰਾ ਕਿਸੇ ਦੇ ਕੋਲ ਨਹੀਂ। ਛੱਤੀ ਵਾਰੀ ਜੀ, ਇਸ ਵਾਰ ਛੱਤੀਵੀਂ ਵਾਰ ਜਿਹੜਾ ਖੂਨ ਦੀ ਟੀਮ ਵੱਲੋਂ ਔਰ ਆਗਾਜ਼ ਵੈਲਫੇਅਰ ਕਲੱਬ ਦੇ ਵਲੰਟੀਅਰ ਸਾਹਿਬਾਨਾਂ ਵੱਲੋਂ ਬਹੁਤ ਬਹੁਤ ਧੰਨਵਾਦ। ਤਹਿ ਦਿਲੋਂ ਸ਼ੁਕਰਗੁਜ਼ਾਰ ਸੋ ਮਾਲਕ ਸੱਚੇ ਪਾਤਸ਼ਾਹ ਦੇ ਦੀ ਚੜ੍ਹਦੀ ਕਲਾ ਵਿੱਚ ਰੱਖੇ, ਹਰ ਮਾਲਕ ਸੱਚੇ ਪਾਤਸ਼ਾਹ ਦਿਨ ਦੁੱਗਣਾ ਰਾਤ ਚੌਗੁਣਾ ਤਰੱਕੀ ਬਖਸ਼ੇ।
ਬਾਈ ਜੀ
ਹੋਊ ਅਮੀਰ ਤੇ ਭਲੇ ਹੋਣ ਦੇ ਨੇਕ ਦੀ ਫਿਰ ਪਹਿਚਾਣ ਹੈ ਨਹੀਂ ਜਿਹੜਾ ਚੰਗੇ ਨਾਲ।
ਚੱਲਦੇ ਆ। ਹਾਂਜੀ, ਸਾਡੇ ਨਾਲ ਆਗਾਜ਼ ਵੈਲਫੇਅਰ ਕਲੱਬ ਦੇ ਪ੍ਰਧਾਨ ਜੀ ਨੇ, ਇਸੇ ਪਿੰਡ ਦੇ ਨੇ, ਕਣਕਵਾਲ ਭੰਗੂਆਂ ਦੇ। ਇਹਨਾਂ ਤੋਂ ਜਾਣਦੇ ਹਾਂ ਜੀ ਕਿ ਇਹਨਾਂ ਨੂੰ ਕਦੋਂ, ਕਿਵੇਂ ਤੇ ਕਿੱਥੋਂ ਇਹ ਪ੍ਰੇਰਨਾ ਮਿਲੀ ਕਿ ਖੂਨਦਾਨ ਕੈਂਪ ਲਵਾਏ ਜਾਣ। ਹਾਂਜੀ ਪ੍ਰਧਾਨ ਜੀ, ਕਦੋਂ ਤੁਸੀਂ ਕੋਸ਼ਿਸ਼ ਕੀਤੀ ਕਿ ਖੂਨਦਾਨ ਕੈਂਪ ਲੱਗਣਾ ਚਾਹੀਦਾ ਹੈ?
ਸਭ ਤੋਂ ਪਹਿਲਾਂ ਤਾਂ ਤੁਹਾਡਾ ਇੱਥੇ ਆਉਣ ਤੇ ਜੀ ਅਸੀਂ ਹਾਰਦਿਕ ਸਵਾਗਤ ਕਰਦੇ ਹਾਂ ਆਗਾਜ਼ ਵੈਲਫੇਅਰ ਕਲੱਬ ਵੱਲੋਂ ਜੀ। ਅਹ ਜਿਹੜਾ ਸਾਡਾ ਆਗਾਜ਼ ਵੈਲਫੇਅਰ ਕਲੱਬ ਹੈ ਜੀ, ਇਹ ਇਨਸਾਨੀਅਤ ਜਿੰਦਾਬਾਦ ਦੇ ਨਾਂ ਤੇ ਹੈ ਜੀ।
ਜੀ।
ਅਸੀਂ ਸਿਰਫ ਸਮਾਜ ਸੇਵਾ ਹੀ ਕੰਮ ਕਰਦੇ ਹਾਂ। ਅਸੀਂ ਇਸ ਦੇ ਵਿੱਚ ਲਗਭਗ ਨੱਬੇ ਮੈਂਬਰ ਹਾਂ, ਜਿਨ੍ਹਾਂ ਦਾ ਕਿਸੇ ਧਾਰਮਿਕ ਕੱਟੜਤਾ, ਸਿਆਸੀ ਜਾਂ ਕਿਸੇ ਦਾ ਹੋਰ ਸੰਬੰਧ ਨਹੀਂ। ਅਸੀਂ ਇਹ ਸਿਰਫ ਸਮਾਜ ਸੇਵਾ ਨੂੰ ਸਮਰਪਿਤ ਹੀ ਕਲੱਬ ਹੈ। ਅਸੀਂ ਅ, ਇਸ ਤਰ੍ਹਾਂ ਦੇ ਕਰਦੇ ਰਹਿੰਦੇ ਹਾਂ। ਸਭ ਤੋਂ ਪਹਿਲਾਂ ਤਾਂ ਤੁਹਾਨੂੰ ਖੂਨਦਾਨ ਬਾਰੇ ਦੱਸਣਾ। ਮੈਂ ਉੱਨੀ ਸੌ ਚੁਰਾਨਵੇਂ ਦੇ ਵਿੱਚ ਪਹਿਲੀ ਵਾਰੀ ਖੂਨਦਾਨ ਦਿੱਤਾ ਸੀ, ਜਦੋਂ ਮੈਂ ਪਲੱਸ ਟੂ 'ਚ ਪੜ੍ਹਦਾ ਸੀ ਜੀ, ਤੇ ਉਸ ਤੋਂ ਬਾਅਦ ਹੁਣ ਤੱਕ ਪੈਂਤੀ ਵਾਰੀ ਖੂਨਦਾਨ ਕਰ ਚੁੱਕਿਆ ਸੀ। ਜਿਸ ਦਿਨ ਅਸੀਂ ਪੈਂਤੀਵੀਂ ਵਾਰੀ ਖੂਨਦਾਨ ਕੀਤਾ ਸਬੱਬ ਨਾਲ, ਉਸ ਦਿਨ ਅਸੀਂ ਸਾਡੇ ਪਿੰਡ ਦੀ ਪੰਚਾਇਤ ਹੈ ਜੋ ਸਰਬਸੰਮਤੀ ਨਾਲ ਚੁਣ ਕੇ ਗਏ ਸੀ, ਉਸ ਦਿਨ ਮਤਲਬ ਅਸੀਂ ਪੈਂਤੀਵੀਂ ਵਾਰੀ ਖੂਨਦਾਨ ਕਰਿਆ ਸੀ ਭਗਤ ਸਿੰਘ ਜੀਆਂ ਦੇ ਜਨਮ ਦਿਨ ਤੇ ਅਠਾਈ ਸਤੰਬਰ ਨੂੰ ਜੀ।
ਜੀ
ਤੇ ਅਸੀਂ ਇਸ ਤਰ੍ਹਾਂ ਕਰਦੇ ਰਹਿੰਦੇ ਹਾਂ ਉਪਰਾਲੇ ਜੀ ਇਨਸਾਨੀਅਤ ਦੇ ਨਾਂ ਤੇ। ਫਿਰ ਅਸੀਂ ਇਹ ਜੀ ਆਜੋ, ਤੇ ਇਹ ਸਾਡਾ ਦੂਜਾ ਕੈਂਪ ਹੈ ਜੀ।
ਗੁਰੂ ਸਾਹਿਬ ਜੀਆਂ ਦਾ ਜਨਮ ਦਿਨ ਹੈ, ਗੁਰੂ ਗੋਬਿੰਦ ਸਿੰਘ ਜੀਆਂ ਦਾ ਪ੍ਰਕਾਸ਼ ਉਤਸਵ ਨੂੰ ਅਸੀਂ ਦੇਖਦੇ ਹੋਏ ਪਿਛਲੀ ਵਾਰੀ ਵੀ ਲਾਇਆ ਸੀ, ਇਸ ਵਾਰੀ ਵੀ ਲਾਇਆ। ਪਿਛਲੀ ਵਾਰੀ ਬਹੁਤ ਵਧੀਆ ਸਾਨੂੰ ਸਹਿਯੋਗ ਮਿਲਿਆ ਸੀ ਜੀ, ਇਸ ਵਾਰੀ ਤੁਸੀਂ ਦੇਖ ਹੀ ਰਹੇ ਹੋ ਜੀ, ਇੱਕ ਬੈੱਡ ਤੇ ਦੋ ਦੋ ਬੰਦੇ ਪਾਣੇ ਪੈ ਰਹੇ ਨੇ ਜੀ। ਬਹੁਤ ਧੰਨਵਾਦ ਹੈ ਨਗਰ ਨਿਵਾਸੀਆਂ ਦਾ, ਸਮਾਜ ਸੇਵਾ ਨੂੰ, ਇਨਸਾਨੀਅਤ ਨੂੰ, ਮਨੁੱਖਤਾ ਨੂੰ ਪਿਆਰ ਕਰਨ ਵਾਲਿਆਂ ਦਾ ਬਹੁਤ ਬਹੁਤ ਧੰਨਵਾਦ। ਇਸ ਤਰ੍ਹਾਂ ਹੀ ਕਹਿੰਦੇ ਆ ਜੀ, ਜਿਸ ਤਰ੍ਹਾਂ ਸਾਡੇ ਪਿੰਡ ਇਹ ਟੀਮ ਬਣੀ ਹੋਈ ਹੈ ਲੋਕ ਭਲਾਈ ਬੇਸਹਾਰਾ ਦੀ ਮਦਦ ਕਰਨ ਵਾਸਤੇ, ਇਸ ਤਰ੍ਹਾਂ ਟੀਮਾਂ ਘਰ ਘਰ ਬਣਨੀਆਂ ਚਾਹੀਦੀਆਂ ਨੇ, ਪਿੰਡਾਂ ਪਿੰਡਾਂ 'ਚ ਸਰਬਸੰਮਤੀਆਂ ਹੋਣੀਆਂ ਚਾਹੀਦੀਆਂ ਨੇ। ਇਹੀ ਸਾਡੀ ਕਾਮਨਾ ਹੈ ਜੀ। ਮਨੁੱਖਤਾ ਦੇ ਭਲੇ ਲਈ ਇਹ ਟੀਮਾਂ ਨੂੰ ਹੋਂਦ 'ਚ ਆਉਣਾ ਪਊਗਾ, ਆਉਣਾ ਚਾਹੀਦਾ ਜੀ।
ਕੋਸ਼ਿਸ਼ ਕਰੋਗੇ ਵੀ ਅੱਗੇ ਵੀ ਚੱਲਦਾ ਰਹੇ ਜੀ?
ਹਾਂ ਜੀ ਹਾਂ, ਬਿਲਕੁਲ ਨਿਰਵਿਘਨ ਕੋਸ਼ਿਸ਼ ਰਹੂਗੀ ਜੀ। ਅਸੀਂ ਪੰਜ ਪੰਜ ਬੰਦਿਆਂ ਨੇ ਸ਼ੁਰੂ ਕੀਤੀ ਸੀ ਜੀ ਆਗਾਜ਼ ਵੈਲਫੇਅਰ, ਹੁਣ ਅਸੀਂ ਪਚਾਨਵੇਂ ਬੰਦੇ ਹਾਂ ਜੀ, ਪਚੱਤਰ ਜਿਹਦੇ ਵਿੱਚ ਮੁਲਾਜ਼ਮ ਨੇ ਜੀ, ਦਸ ਬਾਰਾਂ ਐਨ ਆਰ ਆਈ ਨੇ ਜਿਹੜੇ ਸਾਨੂੰ ਵਧੀਆ ਫੰਡ ਭੇਜਦੇ ਨੇ ਜੀ।
ਤੇ ਹੋਰ
ਰਜਿਸਟਰਡ ਕਲੱਬ ਹੈ ਜੀ। ਤੇ ਹਾਂ।
ਧੰਨਵਾਦ ਜੀ ਪ੍ਰਧਾਨ ਜੀ।
ਸਭ ਦਾ ਬਹੁਤ ਬਹੁਤ ਧੰਨਵਾਦ, ਤਹਿ ਦਿਲੋਂ ਸ਼ੁਕਰਗੁਜ਼ਾਰ, ਕਿਉਂਕਿ ਇਸ ਸਮਾਗਮ ਸਾਡੇ ਬਹੁਤ ਹੀ ਸਾਡੇ ਨੌਜਵਾਨ ਵੀਰਾਂ ਨੇ ਚੜ੍ਹ ਚੜ੍ਹ ਕੇ ਯੋਗਦਾਨ ਪਾਇਆ, ਸਾਡੀਆਂ ਕਿਤਾਬਾਂ, ਸਾਡੀਆਂ ਭੈਣਾਂ ਦਾ ਬਹੁਤ ਵੱਡਾ ਯੋਗਦਾਨ ਔਰ ਇਸ ਖੂਨਦਾਨ ਕੈਂਪ ਦੇ ਵਿੱਚ ਪਾਇਆ। ਕਹਿੰਦਾ ਰਿਸ਼ਤੇ ਤੱਤੇ ਠੰਡੇ ਹੋ ਗਏ, ਦਿਲ ਵੀ ਸੰਦੇ ਮੰਦੇ ਹੋ ਗਏ, ਕਿੱਥੋਂ ਠਾਰੂ ਮਾੜਾ ਬੰਦਾ, ਇੰਨੇ ਮਹਿੰਗੇ ਗੰਢੇ ਹੋ ਗਏ, ਜ਼ਹਿਰ ਪੀਣ ਦੀ ਲੋੜ ਨਹੀਂ ਮਿੱਤਰੋ, ਪਾਣੀ ਇੰਨੇ ਗੰਦੇ ਹੋ ਗਏ, ਹੱਕ ਮੰਗਦੇ ਕਿਸਾਨਾਂ ਦੇ ਲਈ ਹੱਕਾਂ ਦੀ ਥਾਂ ਡੰਡੇ ਹੋ ਗਏ, ਹੱਕ ਮੰਗਦੇ ਕਿਸਾਨਾਂ ਦੇ ਲਈ ਹੱਕਾਂ ਦੀ ਥਾਂ ਡੰਡੇ ਹੋ ਗਏ। ਸਾਡੇ ਬਹੁਤ ਹੀ ਸਤਿਕਾਰਯੋਗ ਜਗਜੀਤ ਸਿੰਘ ਜੀ ਡੱਲੇਵਾਲ ਸਾਹਿਬ।
ਬਾਈ ਜੀ, ਵਧੀਆ ਲੱਗ ਰਿਹਾ? ਕੋਈ ਸਮੱਸਿਆ ਨਹੀਂ?
ਹਾਂਜੀ, ਪੂਰਾ ਜੀ, ਨਾ ਕੋਈ ਸਮੱਸਿਆ ਨਹੀਂ।
ਧੰਨਵਾਦ ਬਾਈ।
ਹਾਂਜੀ ਦੋਸਤੋ, ਇਨਸਾਨੀਅਤ ਜਿੰਦਾਬਾਦ ਜੋ ਮੇਰੇ ਵੀਰਾਂ ਨੇ ਨਾਮ ਰੱਖਿਆ ਹੈ ਆਗਾਜ਼ ਵੈਲਫੇਅਰ ਵਾਲਿਆਂ ਨੇ, ਬਿਲਕੁਲ ਉਸੇ 'ਤੇ ਖਰਾ ਉਤਰਦੇ ਹੋਏ ਇਹਨਾਂ ਵੀਰਾਂ ਵੱਲੋਂ ਜੋ ਅੱਜ ਦਾ ਇਹ ਖੂਨਦਾਨ ਮਹਾਂਦਾਨ ਕੈਂਪ ਲਗਾਇਆ ਗਿਆ ਹੈ, ਉਸ ਦੇ ਵਿੱਚ ਜੋ ਵੀ ਮੇਰੇ ਵੀਰ ਭੈਣਾਂ ਖੂਨਦਾਨ ਕਰ ਰਹੇ ਨੇ, ਉਹਨਾਂ ਦਾ ਦਿਲੋਂ ਧੰਨਵਾਦ। ਪਰਮਾਤਮਾ ਇਹਨਾਂ ਨੂੰ ਹਰ ਇੱਕ ਉਸ ਬੁਰੀ ਬਲਾ ਤੋਂ ਬਚਾਵੇ ਜੋ ਸਾਡੇ ਨਾਲ ਨਹੀਂ ਹੋਣੀ ਚਾਹੀਦੀ, ਤਾਂ ਕਿ ਇਹ ਆਉਣ ਵਾਲੇ ਸਮੇਂ ਦੇ ਵਿੱਚ ਵੀ ਇਸੇ ਤਰ੍ਹਾਂ ਹੀ ਇਨਸਾਨ ਅਤੇ ਇਨਸਾਨੀਅਤ ਦੀ ਸੇਵਾ ਜੋ ਨਿਰੰਤਰ ਕਰਦੇ ਰਹਿਣ, ਤਾਂ ਕਿ ਕਿਸੇ ਮਨੁੱਖ ਦੀ ਕੀਮਤੀ ਜੋ ਜਾਨ ਹੈ ਉਹਨੂੰ ਬਚਾਇਆ ਜਾ ਸਕੇ। ਬਹੁਤ ਹੀ ਵੱਡਾ ਯੋਗਦਾਨ ਇਹਨਾਂ ਮੇਰੇ ਵੀਰਾਂ ਵੱਲੋਂ ਇਸ ਖੂਨਦਾਨ ਕਰਕੇ ਦਿੱਤਾ ਜਾ ਰਿਹਾ ਹੈ ਸਾਡੇ ਸਮਾਜ ਨੂੰ ਜੀ। ਬਹੁਤ ਜ਼ਰੂਰਤ ਹੈ ਇਸ ਚੀਜ਼ ਦੀ। ਸੋ ਸਾਡੇ ਵੱਲੋਂ ਇਹਨਾਂ ਵੀਰਾਂ ਦਾ ਬੜਾ ਬਹੁਤ ਬਹੁਤ ਧੰਨਵਾਦ।
ਕਿ
ਬਾਈ, ਕਿਵੇਂ ਦੀ ਫੀਲ ਆ ਰਹੀ ਹੈ?
ਵਧੀਆ ਵੀਰੇ, ਵਧੀਆ।
ਗੁੱਡ ਹੈ।
ਜਮਾ।
ਧੰਨਵਾਦ ਬਾਈ। ਹਾਂਜੀ ਬਾਈ ਜੀ, ਮੈਂ ਸੁਣਿਆ ਤੁਸੀਂ ਸਾਰੇ ਪਰਿਵਾਰ ਨੇ ਖੂਨ ਦਿੱਤਾ ਜੀ।
ਹਾਂਜੀ, ਮੇਰਾ ਨਾਮ ਰਿੰਪਾ ਕਣਕਵਾਲ ਹੈ ਜੀ। ਮੈਂ ਅਸੀਂ ਨੇ ਸਾਰੇ ਪਰਿਵਾਰ ਨੇ ਅੱਜ ਖੂਨਦਾਨ ਕਰਿਆ। ਇਹ ਤੋਂ ਪਹਿਲਾਂ ਮੈਂ ਤਿੰਨ ਚਾਰ ਵਾਰੀ ਖੂਨ ਦੇ ਚੁੱਕਿਆ ਪਹਿਲਾਂ ਵੀ, ਮੇਰੀ ਮਿਸਿਜ ਨੇ ਵੀ ਤਿੰਨ ਚਾਰ ਵਾਰੀ ਖੂਨ ਦੇ ਚੁੱਕਿਆ ਅਤੇ ਅੱਜ ਮੇਰੇ ਦੋਨਾਂ ਲੜਕਿਆਂ ਨੇ ਪਹਿਲੀ ਵਾਰ ਖੂਨ ਇੱਥੇ ਦਾਨ ਕਰਿਆ ਜੀ। ਸਾਡੇ ਕਰਕੇ ਵੀ ਅਸੀਂ ਪਹਿਲਾਂ ਖੂਨਦਾਨ ਦਿੰਦੇ ਰਹਿੰਦੇ ਹਾਂ, ਇਸ ਕਰਕੇ ਉਹਨਾਂ ਨੂੰ ਵੀ ਸਾਡੇ ਤੋਂ ਪ੍ਰੇਰਨਾ ਆ ਗਈ, ਉਹ ਵੀ ਅੱਜ ਦੋਨੇ ਇਹ ਖੂਨਦਾਨ ਇੱਥੇ ਖੂਨ ਇਹ ਕੈਂਪ ਦੇ ਵਿੱਚ ਕਰ ਰਹੇ ਨੇ ਜੀ।
ਧੰਨਵਾਦ ਬਾਈ।
ਮਿਹਰਬਾਨੀ, ਸ਼ੁਕਰੀਆ।
ਇਹ ਵਧਿਆ ਰਹੇ ਔਰ ਹਰ ਇੱਕ ਦੇ ਨਾਲ ਦੇ ਵਿੱਚ ਖਾਸ ਸ਼ਾਮਲ ਹੋਣ ਦੇ ਨਾਲ ਖੁਸ਼ੀਆਂ ਦੁੱਗਣੀਆਂ ਹੋ ਜਾਂਦੀਆਂ ਨੇ। ਦੁੱਖ ਦੀ ਘੜੀ ਦੇ ਵਿੱਚ ਸ਼ਾਮਲ ਹੋਣ ਦੇ ਨਾਲ ਦੁੱਖ ਅੱਧਾ ਹੈ।
ਠੀਕ ਹੈ।
ਹਾਂਜੀ ਦੋਸਤੋ, ਜੋ ਸਾਡਾ ਸਮਾਜ ਮੇਰੀਆਂ ਭੈਣਾਂ ਨੂੰ ਕਮਜ਼ੋਰ ਕਹਿੰਦਾ ਹੈ, ਇੱਧਰ ਦੇਖੋ ਜੀ, ਇਹ ਵੀ ਖੂਨਦਾਨ ਕਰਕੇ ਆਈਆਂ ਨੇ, ਆਪਣਾ ਯੋਗਦਾਨ ਇਸ ਖੂਨਦਾਨ ਕੈਂਪ ਦੇ ਵਿੱਚ ਪਾਇਆ ਹੈ ਜੀ।
ਢੰਗ ਤਰੀਕੇ ਦੇ ਨਾਲ ਇਹ ਸਾਡਾ ਆਗਾਜ਼ ਪ੍ਰਮੋਸ਼ਨ ਕੀਤੀ, ਬਹੁਤ
ਹਾਂਜੀ ਦੋਸਤੋ, ਜੋ ਵੀ ਮੇਰਾ ਵੀਰ ਬਲੱਡ ਦਾਨ ਕਰਕੇ ਇੱਧਰ ਆ ਰਿਹਾ ਹੈ, ਉਸ ਨੂੰ ਦੁੱਧ ਅਤੇ ਫਰੂਟ ਦੀ ਜੋ ਸੇਵਾ ਹੈ ਉਹ ਇਸ ਜਗ੍ਹਾ ਤੇ ਆ ਕੇ ਕੀਤੀ ਜਾਂਦੀ ਹੈ, ਤਾਂ ਕਿ ਬੰਦੇ ਨੂੰ ਜੋ ਇੰਸਟੈਂਟ ਐਨਰਜੀ ਹੈ ਉਹ ਮਿਲ ਸਕੇ।